ਜਸਵੰਤ ਸਿੰਘ ਕੰਵਲ ਜੀ ਦਾ ਲਿਖਿਆ novel ਮਿੱਤਰ ਪਿਆਰੇ ਨੂੰ, ਭਾਗ ਉਨੱਤੀਵਾਂ, ਅੰਕ ਉਨੱਤੀਵਾਂ। ਮਾਘ ਦੇ ਆਖ਼ਰੀ ਦਿਨ ਸਨ। ਸਿਹਤ ਭਾਵੇਂ ਵੱਲ ਸੀ, ਪਰ ਪਾਲੇ ਨਾਲ ਸੁੰਗੜੀ ਰਹਿੰਦੀ ਸਾਂ। ਮੇਰੇ ਦਰਦ ਦੀ ਧਾਰਾ ਵਿੱਚ ਫ਼ਰਕ ਨਹੀਂ ਸੀ ਪਿਆ। ਪਟਿਆਲੇ ਦਾ ਮੂੰਹ ਨਹੀਂ ਵੇਖਣਾ ਚਾਹੁੰਦੀ ਸਾਂ, ਪਰ ਪਾਣੀ ਨੀਵੇਂ ਥਾਂ ਮਜਬੂਰ ਆ ਟਿਕਦਾ ਏ। ਮੈਨੂੰ ਹੁਸਨ, ਜਵਾਨੀ, ਲਿਆਕਤ ਤੇ ਪੈਸਾ ਕੁਝ ਵੀ ਰਾਸ ਨਹੀਂ ਸੀ ਆਇਆ। ਘੋਗਨਾਥ ਨੂੰ ਵੀ ਮੇਰੀ ਸੇਵਾ ਨਹੀਂ ਸੁਖਾਈ। ਹਾਲਾਂਕਿ ਉਸਨੂੰ ਦੁੱਖ ਦੀ ਪਰਛਾਈ ਨਹੀਂ ਦਿੱਤੀ, ਦੁੱਖ ਦੇਣਾ ਸੋਚ ਨਹੀਂ ਸਕੀ ਸਾਂ। ਪਰ ਇਸ ਸਮਾਜ ਦਾ ਪਤਾ ਨਹੀਂ ਕੀ ਵਿਗਾੜਿਆ ਸੀ ਕਿ ਨਿਰਦਈ ਹੀ ਹੁੰਦਾ ਜਾ ਰਿਹਾ ਸੀ। ਕੰਮ ਐਨਾ ਦੇਹ ਨਹੀਂ ਤੋੜਦਾ, ਜਿੰਨੀ ਸੋਚ ਬੁੱਢਿਆਂ ਕਰਦੀ ਹੈ। ਇਸ ਸੋਚ ਦੀ ਸੂਈ ਨੇ ਮੇਰਾ ਹਰ ਸੈੱਲ ਵਿੰਨ੍ਹ ਦਿੱਤਾ ਰੱਖਿਆ। ਨਿੱਤ ਦੀ ਨਿਢਾਲ ਹੋ ਕੇ ਡਿੱਗ ਪੈਂਦੀ ਸਾਂ। ਰਾਤੀਂ ਤੁਸੀਂ ਮੁੱਠੀ ਛਾਪੀ ਕਰਕੇ ਮੈਨੂੰ ਅਗਲੇ ਦਿਨ ਦੇ ਸਫ਼ਰ ਲਈ ਤੁਰਦੀ ਕਰ ਜਾਂਦੇ। ਇਹ ਲਾਰਾ ਮੇਰਾ ਉਮਰ ਭਰ ਦਾ ਦੋਸਤ ਹੈ, ਜਿਹਨੂੰ ਤੁਸੀਂ ਕੰਨ ਖਿੱਚ ਕੇ ਹਰਕਾਰਾ ਬਣਾ ਘੱਲਦੇ। ਉਹ ਭਲਾ ਮਾਣਸ ਆਖਦਾ, ਜਦ ਮਰਨਾ ਹੀ ਹੈ ਤਦ ਅਗਲੇ ਪੜਾਅ ਉੱਤੇ ਕਿਉਂ ਨਾ ਸ਼ਹੀਦ ਹੋ ਜਾਇਆ ਜਾਵੇ। ਖ਼ਬਰੇ ਅਗਾਂਹ ਸੱਜਣ ਬਾਹਾਂ ਅੱਡੀ ਖਲੋਤੇ ਹੋਣ। ਮਿਲਣ ਵਰਗਾ ਕੋਈ ਅਨੰਦ ਨਹੀਂ। ਕਈ ਜੀਵ ਇਸ ਬ੍ਰਹਿਮੰਡ ਵਿੱਚ ਅਜਿਹੇ ਹਨ, ਜਿਹੜੇ ਪਿਆਰ ਗਲ ਲੱਗਦਿਆਂ ਹੀ ਸਰੀਰ ਤਿਆਗ ਦਿੰਦੇ ਹਨ। ਮੇਰੇ ਅੰਦਰ ਵੀ ਉਹਨਾਂ ਬੁਢਾਰੂਆਂ ਦਾ ਖ਼ੂਨ ਖੌਲ ਪੈਂਦਾ। ਮੈਂ ਤੁਹਾਡੇ ਗਲ ਲੱਗ ਕੇ ਮਰਨਾ ਲੋੜੀਂਦੀ ਸਾਂ। ਸ਼ਾਇਦ ਤੁਸੀਂ ਮੇਰੀ ਭੁੱਖ ਨੂੰ ਬਾਲ ਸਮਝਿਆ ਸੀ ਤੇ ਥਾਲੀ ਦੇ ਪਾਣੀ ਵਿੱਚ ਉਤਾਰੇ ਚੰਦ ਨਾਲ ਪਰਚਾਣ ਦੀ ਕੋਸ਼ਿਸ਼ ਕਰਦੇ ਰਹੇ, ਪਰ ਮੇਰਾ ਮਨ ਅਕਾਸ਼ੀ ਚੰਨ ਵੱਲ ਬਾਹਾਂ ਪਸਾਰ-ਪਸਾਰ ਉੱਠਦਾ ਸੀ। ਅੱਜ ਦੇ ਜਵਾਨ ਮਨੁੱਖ ਨੂੰ ਅਕਸ ਤਸੱਲੀ ਨਹੀਂ ਦੇ ਸਕਦਾ। ਸ਼ਾਇਦ ਜ਼ਿੰਦਗੀ ਦੀ ਬੁਨਿਆਦੀ ਲੜੀ ਲੜਾਈ ਬਿੰਦ ਤੇ ਪ੍ਰਤੀਬਿੰਦ ਦੇ ਵਿਚਕਾਰ ਹੈ। ਪਰ ਪਿਛਲੀ ਵਾਰ ਤੁਸੀਂ ਝਿਜਕ ਕੇ ਸੋਚ ਦਾ ਮੱਕੜੀ ਜਾਲਾ ਸੁੱਟ ਤੋੜ ਸੁੱਟਿਆ ਸੀ। ਤੁਹਾਡੇ ਮਹਾਨ ਮਨੁੱਖ ਉੱਤੇ ਮੈਨੂੰ ਪਹਿਲਾਂ ਵੀ ਭਰੋਸਾ ਸੀ, ਪਰ ਉਹਦੇ ਸਹਿਮੇ ਰਹਿਣ ਉੱਤੇ ਖਿਝਦੀ ਸਾਂ। ਹੁਣ ਤੁਸੀਂ ਸਮਾਜ ਨਾਲ ਟੱਕਰ ਲੈਣ ਲਈ ਉੱਠ ਖੜੋਤੇ ਸੀ। ਹੋਣੀ ਰੋਕੀ ਨਹੀਂ ਜਾ ਸਕਦੀ ਸੀ, ਪਰ ਮਨੁੱਖ ਉਹਦਾ ਚੰਗੇ-ਮੰਦੇ ਪਾਸੇ ਮੁਹਾਨ ਮੋੜ ਸਕਦਾ ਹੈ। ਪਹਾੜ ਵਿੱਚ ਨਦੀ ਦਾ ਵਹਿਣ ਤੇਜ਼-ਤੇਜ਼ ਹੁੰਦਾ ਏ। ਮੈਂ ਮੈਦਾਨ ਵਿੱਚ ਉਤਰ ਕੇ ਲੰਮਾ ਅਪਣਾ ਲਿਆ। ਜਗਜੀਤ ਕੌਰ, ਰਾਣੀ ਤੇ ਜਗੀਰ ਕੌਰ ਦੀਆਂ ਵੱਖਰੀਆਂ-ਵੱਖਰੀਆਂ ਅਵਸਥਾਵਾਂ ਮੇਰੇ ਜਜ਼ਬਿਆਂ ਨੂੰ ਵਿੰਨ੍ਹ ਗਈਆਂ ਸਨ। ਜਿਊਣ ਦਾ ਹੱਕ ਕੀਹਨੂੰ ਨਹੀਂ? ਮੈਂ ਧਾੜੇ ਮਾਰ ਨਹੀਂ ਹੋ ਰਹੀ ਸਕਦੀ ਸਾਂ। ਬੇਸ਼ੱਕ ਲੁਟੇਰਿਆਂ ਮੇਰੇ ਕੱਖ ਨਹੀਂ ਛੱਡਿਆ ਸੀ, ਭਾਵੇਂ ਮੈਂ ਆਪਣੇ ਸੂਰਜ ਦੀ ਕਿਰਨ ਵੀ ਸਾਂ, ਪਰ ਮੈਂ ਬੇਗਾਨੇ ਵਿਹੜੇ ਜੂਨ ਗੁਜ਼ਾਰਾ ਕਰਨ ਲਈ ਮਨ ਬਣਾ ਲਿਆ। ਜਗਜੀਤ ਨੂੰ ਮੈਂ ਉਹਦਾ ਘਰ ਅਤੇ ਪਤੀ ਸੰਭਾਲਣਾ ਚਾਹੁੰਦੀ ਸਾਂ, ਪਰ ਉਸ ਖ਼ਰਚੇ ਦੇ ਦਾਅਵੇ ਕਰਕੇ ਨਵੀਂ ਅੜਚਣ ਪੈਦਾ ਕਰ ਦਿੱਤੀ। ਮੈਨੂੰ ਸ਼ੋਅ ਮਿਲੀ। ਇਹ ਦਾਅਵਾ ਮਾਂ ਜੀ ਨੇ ਮੈਨੂੰ ਕਢਵਾਉਣ ਦੀ ਖ਼ਾਤਰ ਕਰਵਾਇਆ ਸੀ।
ਹਾਕਮ ਸਿੰਘ ਇਸ ਦਾਅਵੇ ਕਾਰਨ ਮੈਨੂੰ ਖਿਝਿਆ ਹੋਇਆ ਸੀ, ਬਹੁਤ ਖਿਝਿਆ ਹੋਇਆ ਸੀ। ਅਫ਼ੀਮ ਦੇ ਮੁਕੱਦਮੇ ਵਿੱਚ ਜਿਵੇਂ-ਜਿਵੇਂ ਬਰੀ ਹੋ ਗਿਆ, ਪਰ ਪੁਲਿਸ ਦੀ ਮਾਰ-ਕੁੱਟ ਤੇ ਪੁੱਛ-ਪੜਤਾਲ ਉਸ ਨੂੰ ਇਉਂ ਸੋਚਣ ਲਈ ਜ਼ਰੂਰ ਮਜਬੂਰ ਕਰ ਗਈ ਕਿ ਗੁਰਲਾਲ ਐਂਡ ਕੰਪਨੀ ਨੂੰ ਕਿਉਂ ਨਹੀਂ ਪੁੱਛਦਾ? ਉਸ ਨੂੰ ਹੀ ਕਿਉਂ ਧਰ ਲਿਆ ਤੇ ਬਾਕੀ ਥਾਣਿਓਂ ਹੀ ਕਿਉਂ ਘਰਾਂ ਨੂੰ ਤੋਰ ਦਿੱਤੇ? ਗੁਰਲਾਲ ਹੋਰਾਂ ਉਸ ਦੇ ਮੁਕੱਦਮੇ ਦੀ ਨਾ ਪੈਰਵੀ ਕੀਤੀ ਤੇ ਨਾ ਹੀ ਮਾਲੀ ਮਦਦ ਦਿੱਤੀ। ਉਹਨਾਂ ਨਾਲ ਹੌਲੀ-ਹੌਲੀ ਛੰਦੀ ਅਸਲੋਂ ਪਾਟ ਗਈ। ਮੈਨੂੰ ਇਸ ਗੱਲ ਦੀ ਹੱਦੋਂ ਵੱਧ ਖੁਸ਼ੀ ਅਤੇ ਸੰਤੋਖ ਸੀ, ਪਰ ਉਹ ਦੁਰਵਿਹਾਰ ਵਿੱਚ ਕਦੇ-ਕਦਾਈਂ ਹੱਥ ਮਾਰ ਹੀ ਲੈਂਦਾ ਸੀ। ਇਸ ਦੇ ਬਾਵਜੂਦ ਆਰਥਿਕ ਮੁਸ਼ਕਲਾਂ ਪੀੜ੍ਹੀ ਤੁਰੀਆਂ ਆ ਰਹੀਆਂ ਸਨ। ਜਗਜੀਤ ਦੇ ਮੁਕੱਦਮੇ ਨੇ ਆਈ ਸੀ ਦੀ ਜਿੰਦ ਸੁਕਾਣੀ ਸ਼ੁਰੂ ਕਰ ਦਿੱਤੀ। ਪਿਛਲੇ ਮਹੀਨੇ ਉਹਦਾ ਪਿਸਤੌਲ ਅਤੇ ਮੋਟਰਸਾਈਕਲ ਚੱਲਦੇ ਹੋ ਗਏ। ਇਹ ਵੀ ਚੰਗਾ ਹੀ ਹੋਇਆ। ਪਤਾ ਨਹੀਂ ਕਿਉਂ ਮੈਨੂੰ ਇਹਨਾਂ ਦੋਹਾਂ ਚੀਜ਼ਾਂ ਨਾਲ ਨਫ਼ਰਤ ਸੀ। ਹੁਣ ਮੈਂ ਇਸ ਗੱਲੋਂ ਖੁਸ਼ ਸਾਂ ਕਿ ਹਾਕਮ ਸਿੰਘ ਨੂੰ ਘੱਟ ਤੋਂ ਘੱਟ ਇੰਨਾ ਤਾਂ ਅਨੁਭਵ ਹੋਵੇਗਾ ਕਿ ਦੁੱਖ ਕੀ ਹੁੰਦਾ ਹੈ। ਪਰ ਇਹ ਆਰਥਿਕ ਇਹ ਦੁੱਖ ਆਰਥਿਕ ਸੀ, ਦਿਲ ਦਾ ਦਰਦ ਨਹੀਂ ਸੀ ਜਿਸ ਦੀ ਗਹਿਰਾਈ ਵਿੱਚ ਉਹ ਜਾਂਦਾ। ਉਹ ਇਸ ਮਾਰਗ ਦਾ ਰਾਹੀ ਨਹੀਂ ਸੀ। ਮੈਨੂੰ ਆਪਣਾ ਸਭ ਕੁਝ ਭੁੱਲ ਕੇ ਉਸ ਉੱਤੇ ਰਹਿਮ ਆ ਜਾਂਦਾ। ਮੈਂ ਉਸ ਨੂੰ ਪ੍ਰੇਰਨਾ ਦਿੱਤੀ ਕਿ ਉਹ ਆਪ ਜਾ ਕੇ ਜਗਜੀਤ ਨੂੰ ਨਾਲ ਲੈ ਕੇ ਆਵੇ, ਮੇਰਾ ਵੀ ਬੱਚਿਆਂ ਵਿੱਚ ਜੀਅ ਲੱਗ ਜਾਵੇਗਾ। ਉਹ ਮੇਰੇ ਵੱਲ ਓਪਰਾ-ਓਪਰਾ ਵੇਖਦਾ ਤੇ ਚੁੱਪ ਕਰ ਜਾਂਦਾ। ਮੈਨੂੰ ਪਤਾ ਲੱਗ ਜਾਂਦਾ ਕਿ ਉਹ ਆਪਣੀ ਸਾਰੀ ਵਾਹ ਲਾ ਚੁੱਕਾ ਹੈ, ਜਗਜੀਤ ਕਿਸੇ ਗੱਲ ਉੱਤੇ ਨਹੀਂ ਆਈ। ਉਸ ਦੀ ਇੱਕੋ ਸ਼ਰਤ ਸੀ, ਮੈਨੂੰ ਘਰੋਂ ਕੱਢਿਆ ਜਾਵੇ। ਜਦ ਮੈਂ ਇਹ ਗੱਲ ਸੁਣੀ, ਮੇਰੀਆਂ ਖਾਨਿਓਂ ਨਿਕਲ ਗਈਆਂ। ਜਿਸ ਦੀ ਮੈਂ ਦੋਸਤ ਤੇ ਦਾਸ ਬਣਨ ਨੂੰ ਤਿਆਰ ਸਾਂ, ਉਹ ਮੇਰੇ ਲਈ ਦੁਰਵਿਹਾਰ ਸੋਚ ਰਹੀ ਹੈ। ਮੈਂ ਕਿੱਥੇ ਜਾਵਾਂਗੀ? ਪਟਿਆਲਾ ਮੇਰੇ ਦੁਆਲੇ ਭੌਂ ਰਿਹਾ ਸੀ ਤੇ ਇੱਕ ਮੰਜੀ ਦੀ ਥਾਂ ਦੇਣ ਲਈ ਨਹੀਂ ਅਟਕਦਾ ਸੀ। ਹੁਣ ਤਾਂ ਚਾਰ ਦਿਨ ਟਪਾਉਣ ਜੋਗੀ ਪੂੰਜੀ ਵੀ ਨਹੀਂ ਸੀ। ਕੁੱਲ ਪੰਜ ਸੌ ਰੁਪਇਆ ਬੈਂਕ ਵਿੱਚ ਰਹਿ ਗਿਆ ਸੀ। ਮੇਰੀ ਸੋਚ ਦਾ ਘੜ ਪਾਟ ਗਿਆ। ਹਨੇਰੇ ਦਾ ਗਾਹੜ ਉੱਠ ਪਿਆ। ਮੈਂ ਕਿੰਨਾ ਹੀ ਚਿਰ ਹਨੇਰੇ ਤੇ ਧੂੜ ਵਿੱਚ ਭਟਕਦੀ ਰਹੀ। ਤੂਫ਼ਾਨ ਦਾ ਜ਼ੋਰ ਉਭਾਰ ਫੜਦਾ ਗਿਆ। ਮੇਰੇ ਮੂੰਹ ਉੱਤੇ ਇੱਕ ਸਖ਼ਤ ਮੁਸਕਾਨ ਫੈਲ ਗਈ। ਜਦੋਂ ਵੀ ਕਿਸੇ ਦੁੱਖ-ਦਰਦ ਵਿੱਚੋਂ ਮੁਸਕਾਨ ਦਾ ਪ੍ਰਕਾਸ਼ ਉੱਠਦਾ ਹੈ, ਉਦੋਂ ਕੋਈ ਕਾਰਾ ਜ਼ਰੂਰ ਹੁੰਦਾ ਹੈ। ਇਸ ਤਰ੍ਹਾਂ ਦੀ ਮੁਸਕਾਨ ਨਾਲ ਮੇਰੀ ਜ਼ਿੰਦਗੀ ਵਿੱਚ ਕਈ ਵਾਰੀ ਵਾਹ ਪਿਆ ਹੈ। ਪਰ ਤੁਹਾਡਾ ਮੂੰਹ ਵੇਖ ਕੇ ਮੈਨੂੰ ਸਭ ਕੁਝ ਹੀ ਵਿਸਰ ਜਾਂਦਾ, ਪਰ ਤੁਹਾਡੇ ਕੋਲੋਂ ਉਧਾਰੇ ਲਏ ਵਿਚਾਰਾਂ ਨਾਲ ਸੋਚਦੀ। ਆਤਮ-ਹੱਤਿਆ ਕੋਈ ਬਹੁਤੀ ਚੰਗੀ ਗੱਲ ਨਹੀਂ। ਜਦੋਂ ਮਨੁੱਖ ਆਪਣੇ ਲਈ ਨਹੀਂ ਜਿਉਂਦਾ ਹੁੰਦਾ, ਉਦੋਂ ਵੀ ਕਿਸੇ ਲਈ ਜ਼ਰੂਰ ਜਿਉਂਦਾ ਹੁੰਦਾ ਹੈ। ਜ਼ਿੰਦਗੀ ਦੇਣਾ ਜਿਉਣ ਦਾ ਹੀ ਮਹਾਨ ਸਟੇਜ ਹੈ।
ਜ਼ਿੰਦਗੀ ਵਿੱਚ ਕੋਈ ਹੁਨਰ ਵੀ ਨਹੀਂ ਸੀ ਸਿੱਖਿਆ, ਜਿਸ ਕਾਰਨ ਪੈਰਾਂ ਉੱਤੇ ਖਲੋ ਸਕਦੀ। ਜ਼ਿੰਦਗੀ ਇੱਕ ਭਾਰ ਸੀ ਤੇ ਹੁਣ ਇਹ ਭਾਰ ਕਿਸੇ ਉੱਤੇ ਕਿਵੇਂ ਸੁੱਟਦੀ? ਕਦੇ ਤੁਸੀਂ ਦੁਬਾਰਾ ਪੜ੍ਹਨ ਵੱਲ ਸੰਕੇਤ ਦਿੱਤਾ ਸੀ। ਪੜ੍ਹ ਭਾਵੇਂ ਮੈਂ ਉਦੋਂ ਵੀ ਕਿਵੇਂ ਵੀ ਨਹੀਂ ਸਕਦੀ ਸਾਂ, ਪਰ ਉਸ ਦੀ ਦੁਰਦਸ਼ਾ ਦਾ ਅੱਜ ਬੁਰੀ ਤਰ੍ਹਾਂ ਅਹਿਸਾਸ ਹੋ ਰਿਹਾ ਸੀ। ਮੈਂ ਇਸ ਆਰਥਿਕ ਪੱਖ ਵੱਲ ਕਦੇ ਸੋਚਿਆ ਹੀ ਨਹੀਂ ਸੀ, ਲੋੜ ਹੀ ਨਹੀਂ ਸਮਝੀ ਸੀ। ਜਦ ਲੋੜਾਂ ਆਪ ਚੱਲ ਆਉਂਦੀਆਂ ਸਨ, ਉਦੋਂ ਮਨੁੱਖ ਕੋਲ ਕੇਵਲ ਪਛਤਾਵਾ ਰਹਿ ਜਾਂਦਾ। ਮੇਰੇ ਤੇ ਹਾਕਮ ਸਿੰਘ ਵਿਚਕਾਰ ਜਿਹੜੀ ਖਿੱਚੋਤਾਣੀ ਵਧੀ ਸੀ, ਉਹਦਾ ਕਾਰਨ ਅਫ਼ੀਮ ਦੀ ਸਮਗਲਿੰਗ ਸੀ। ਮੈਂ ਰੋਕਦੀ ਸਾਂ, ਦੁਬਾਰਾ ਫੜੇ ਜਾਣ ਦਾ ਡਰ ਦਿੰਦੀ ਸਾਂ, ਪਰ ਉਸਨੂੰ ਹੋਰ ਕੁਝ ਕਰਨਾ ਹੀ ਨਹੀਂ ਸੀ ਆਉਂਦਾ। ਦੱਸਦਾ ਉਹ ਬੀ. ਏ. ਪਾਸ ਸੀ, ਪਰ ਸੀ ਫੇਲ੍ਹ। ਸਰਕਾਰੀ ਨੌਕਰੀ ਉਸਨੂੰ ਕਰਪਟ ਹੋਣ ਕਾਰਨ ਮਿਲ ਨਹੀਂ ਸਕਦੀ ਸੀ। ਬੀ. ਡੀ. ਓ. ਹੋਣ ਸਮੇਂ ਗੱਭਣ ਦੇ ਕੇਸ ਝੱਲ ਚੁੱਕਾ ਸੀ। ਸਮਗਲਿੰਗ ਦੇ ਧੰਦੇ ਨਾਲ ਉਹ ਹੁਣ ਤੱਕ ਕੁਝ ਬਣਾ ਵੀ ਨਹੀਂ ਸਕਿਆ ਸੀ। ਜੇ ਚਾਰ ਪੈਸੇ ਕਦੇ ਬਚਾਏ ਵੀ ਸਨ ਤਾਂ ਚੋਰਾਂ ਦਾ ਮਾਲ ਡੰਗਾਂ ਦੇ ਗੰਜ ਹੋ ਗਿਆ ਸੀ। ਸ਼ਰਾਬ ਤੇ ਅਯਾਸ਼ੀ ਵਿੱਚ ਖਾ ਹੰਢਾ ਛੱਡਿਆ ਸੀ। ਮੈਂ ਹੁਣ ਇਸ ਲਈ ਵੀ ਡਰਦੀ ਸਾਂ, ਫੜੇ ਜਾਣ ਉੱਤੇ ਉਹ ਜੇਲ੍ਹੋਂ ਕਦੇ ਨਹੀਂ ਬਚ ਸਕੇਗਾ। ਜਦੋਂ ਉਹ ਜੁੰਡੀਦਾਰਾਂ ਵਿੱਚੋਂ ਸੇਕਿਆ ਜਾ ਚੁੱਕਿਆ ਸੀ। ਪਤਾ ਨਹੀਂ ਕੌਣ ਕਸੂਰਵਾਰ ਸੀ, ਪਰ ਗੁਰਲਾਲ ਐਂਡ ਕੰਪਨੀ ਡਾਢੀ ਸੀ। ਉਹ ਇਹਦੇ ਵੱਲ ਦੁਆਨੀ ਰਹਿਣ ਦੇਣ ਵਾਲੇ ਨਹੀਂ ਸਨ। ਹਾਕੂ ਨੇ ਆਪ ਤਾਂ ਇਹ ਧੰਦਾ ਕੀ ਛੱਡਣਾ ਸੀ। ਉਹ ਮੈਨੂੰ ਸ਼ੰਗਾਰਦਾ ਸੀ ਕਿ ਦਿੱਲੀ ਦਾ ਇੱਕ ਚੱਕਰ ਲਾ ਆ, ਬੱਸ ਵਾਰੇ ਨਿਆਰੇ ਹੋ ਜਾਣਗੇ। ਬੱਸ ਵਾਰੇ ਨਿਆਰੇ ਹੋ ਜਾਣਗੇ। ਮੈਂ ਦਿੱਲੀ ਵੇਖੀ ਤੱਕ ਨਹੀਂ ਸੀ। ਕੋਠੀ ਵਾਲਿਆਂ ਦਾ ਛੇ ਮਹੀਨੇ ਤੋਂ ਕਿਰਾਇਆ ਨਹੀਂ ਦਿੱਤਾ ਸੀ। ਉਹਨਾਂ ਦਾ ਦੂਜਾ ਨੋਟਿਸ ਆ ਚੁੱਕਾ ਸੀ। ਜਿਹੜਾ ਪੰਜ ਸੌ ਬਚਦਾ ਸੀ, ਉਸਨੂੰ ਕਢਾਉਣ ਬਾਰੇ ਉਹ ਕਈ ਵਾਰ ਤਰਲੇ ਲੈ ਚੁੱਕਾ ਸੀ। ਮੈਂ ਘਰ ਦੀ ਵਰਤੋਂ ਲਈ ਰੁਪਏ ਹਾਨੀਸਾਰ ਨੂੰ ਕਢਵਾਉਂਦੀ ਸਾਂ। ਹਿਸਾਬ ਪਟਿਆਲੇ ਬਦਲਣ ਲਈ ਹਾਕਮ ਸਿੰਘ ਨੇ ਬੜਾ ਤਣ ਲਾਇਆ ਸੀ, ਪਰ ਮੈਂ ਬਰਨਾਲੇ ਦਾ ਮੋਹ ਕਿਵੇਂ ਵੀ ਨਹੀਂ ਛੱਡ ਸਕਦੀ ਸਾਂ। ਬਰਨਾਲਾ ਮੇਰਾ ਰਖਵਾਲਾ ਸੀ ਤੇ ਪਟਿਆਲੇ ਨੂੰ ਖੂਨ ਖਿੱਚਣ ਤੋਂ ਬਿਨਾਂ ਆਉਂਦਾ ਕੁਝ ਨਹੀਂ ਸੀ। ਕਮਾ ਮੈਂ ਸਕਦੀ ਨਹੀਂ ਸਾਂ, ਨਿਰਗੁਣ ਸਾਂ, ਜਿਸ ਕਾਰਨ ਹਾਕਮ ਸਿੰਘ ਨੂੰ ਆਪਣੇ ਪਿੱਛੇ ਨਹੀਂ ਲਾ ਸਕਦੀ ਸਾਂ। ਉਹਦੇ ਪਿੱਛੇ ਲੱਗਣਾ ਕਿਵੇਂ ਵੀ ਮਨਜ਼ੂਰ ਨਹੀਂ ਸੀ। ਮੈਨੂੰ ਪ੍ਰਤੱਖ ਅਨੁਭਵ ਸੀ, ਕੋਈ ਹਾਣੀ ਪੈਰ-ਪੈਰ ਵਧੀ ਆ ਰਹੀ ਹੈ। ਕੋਈ ਹੋਣੀ ਪੈਰ-ਪੈਰ ਵਧੀ ਆ ਰਹੀ ਹੈ। ਇਹ ਭੰਬਰ ਨਹੀਂ ਸੀ, ਮਗਰਮੱਛ ਅਤੇ ਸੁਰਾਲ ਤੋਂ ਵੱਖਰੀ ਭਾਂਤ ਦੀ ਹੋਣੀ ਸੀ, ਜਿਸਦਾ ਆਕਾਰ ਹਿੱਲਦਾ ਦਿਸਦਾ ਸੀ, ਪਰ ਨਕਸ਼ ਨਹੀਂ ਉਖੜਦੇ ਸਨ। ਇਉਂ ਭਾਸਦਾ ਸੀ ਜਿਵੇਂ ਮੈਂ ਅੰਨ੍ਹੇ ਖੂਹ ਵਿੱਚ ਉਤਰੀ ਜਾ ਰਹੀ ਹਾਂ, ਜਿਸ ਦੀ ਹਾਲਤ ਦਾ ਅੰਦਾਜ਼ਾ ਪਿਛਲੇ ਸਾਰੇ ਭੂਤ ਤੋਂ ਨਹੀਂ ਲਾਇਆ ਜਾ ਸਕਿਆ।
ਅਜਿਹੀ ਹਾਲਤ ਵਿੱਚ ਤੁਹਾਡੀ ਯਾਦ ਪਤਲੀ ਪੈ ਕੇ ਵਿਸਰਨ ਤੱਕ ਪੁੱਜ ਜਾਂਦੀ। ਇਹ ਨਹੀਂ ਹੋ ਸਕਦਾ, ਮੈਨੂੰ ਜੋ ਹੁੰਦਾ ਏ ਹੋ ਜਾਵੇ, ਪਰ ਤੁਹਾਡੇ ਤੱਕ ਵਾਈ-ਦਾਈ ਨਾ ਪੁੱਜੇ। ਸਖ਼ਤ ਮੁਸਕਾਨ ਮੇਰੇ ਬੁੱਲ੍ਹਾਂ 'ਤੇ ਆ ਕੇ ਸੁੱਕ ਜਾਂਦੀ। ਹੱਤਿਆ ਪਟਿਆਲੇ ਹੋਵੇਗੀ, ਪਰਤਵਾ ਕੰਗਣਵਾਲ ਤੇ ਮਾਜਰੀ ਹੋਣਗੇ। ਪਰ ਤੁਹਾਡੇ ਪਿਆਰ ਨਾਲ ਵਿਸ਼ਵਾਸਘਾਤ ਨਹੀਂ। ਬਾਪੂ ਵਰਗੇ ਚਾਚੇ, ਮਾਂ ਜਾਈ ਬੰਸੋ ਦਾ ਮੈਂ ਕੀ ਵਿਗਾੜਿਆ ਹੈ? ਵੀਰ ਲੱਛਾ ਨਾ ਦੁਖੀ ਹੋਵੇਗਾ, ਮਾਸੀ ਤੇ ਹਰਜੀਤ। ਹਰਜੀਤ ਮਰਜਾਣੀ ਨੇ ਮੇਰੇ ਗਲ ਨੂੰ ਜੱਫੀ ਪਾ ਲਈ। ਮੇਰਾ ਇੱਕ ਤਰ੍ਹਾਂ ਗਲ ਘੁੱਟਿਆ ਗਿਆ। ਮੋਹ ਪਹਿਲੋਂ ਖ਼ੁਦਕੁਸ਼ੀ ਕਰਦਾ ਹੈ ਤੇ ਬੰਦਾ ਪਿੱਛੋਂ। ਨਹੀਂ, ਮੈਂ ਅਜਿਹਾ ਨਹੀਂ ਕਰ ਸਕਦੀ। ਮੈਂ ਹਰਜੀਤ ਦੀ ਮਾਂ ਹਾਂ। ਮੈਂ ਪਿਆਰ ਦਾ ਖ਼ੂਨ ਨਹੀਂ ਕਰ ਸਕਦੀ। ਪਰ ਹੋਣੀ ਆਪਣੇ ਲਾਮ-ਲਸ਼ਕਰ ਨਾਲ ਚੜ੍ਹੀ ਆ ਰਹੀ ਸੀ। ਉਸ ਦਿਨ ਸਾਰੀ ਦਿਹਾੜੀ ਝਗੜਾ ਹੁੰਦਾ ਰਿਹਾ। ਪਿਆਰ, ਮਿੰਨਤਾਂ, ਵਾਸਤੇ, ਧਮਕੀਆਂ, ਗਾਲ੍ਹਾਂ ਤੇ ਮਾਰ ਸਭ ਹੱਥਕੰਡੇ ਵਰਤੇ ਜਾ ਚੁੱਕੇ ਸਨ। ਪਰ ਮੈਂ ਦਿੱਲੀ ਵੱਲ ਮੂੰਹ ਕਰਨਾ ਵੀ ਨਹੀਂ ਮੰਨੀ ਸਾਂ। ਆਥਣ ਦੀ ਸਖ਼ਤ ਝੜਪ ਪਿੱਛੋਂ ਕੰਮ ਗ਼ਲਤ ਕਰਨ ਚਲਿਆ ਗਿਆ। ਰਾਣੀ ਗੁਰਲਾਲ ਹੁਰਾਂ ਨਾਲੋਂ ਟੁੱਟੀ ਨਹੀਂ ਸੀ ਅਤੇ ਉਹਨਾਂ ਦੇ ਵਾਰੇ ਨਿਆਰੇ ਕਰ ਰਹੀ ਸੀ। ਹੁਣ ਹੱਕੂ ਮੈਨੂੰ ਰਾਣੀ ਵੱਲੋਂ ਪਦਮੀ ਪੇਸ਼ ਕਰ ਰਿਹਾ ਸੀ। ਗੋਗਨਾਥ ਨੂੰ ਇੰਨੀ ਵੀ ਅਕਲ ਨਹੀਂ ਸੀ ਕਿ ਮੈਂ ਉਹਦੇ ਕੰਡੇ ਦਾ ਪਾਸਕੂ ਵੀ ਨਹੀਂ। ਬਹੁਤਾ ਡਰ ਮੈਨੂੰ ਉਹਦੇ ਰਾਤ ਨੂੰ ਸ਼ਰਾਬੀ ਹੋ ਕੇ ਆਏ ਤਾਏ ਤੋਂ ਖਰੂਦ ਦਾ ਸੀ। ਪਰ ਚੰਗੀ ਕਿਸਮਤ ਨੂੰ ਚਾਚਾ ਦਿਨ ਛਿਪਦੇ ਨੂੰ ਸਬੱਬੀ ਬੌੜ ਪਿਆ। ਮੈਂ ਸੋਚਿਆ, ਬਲਾ ਟਲ ਗਈ। ਪ੍ਰਾਹੁਣੇ ਦੀ ਹਾਜ਼ਰੀ ਵਿੱਚ ਹਾਕਮ ਸਿੰਘ ਨਹੀਂ ਬੋਲੇਗਾ। ਮੈਂ ਮੁਸਕਾਨ ਭਰਦਿਆਂ ਚਾਚੇ ਨੂੰ ਨਿਹੋਰਾ ਚਿਤਾਰਿਆ, "ਇੰਨੇ ਮਹੀਨੇ ਪਿੱਛੋਂ ਆਇਆ ਏਂ, ਜੇ ਮੈਂ ਮਰ ਜਾਂਦੀ?" "ਚੰਗਾ ਪਿੱਛੋਂ ਕਜੀਆ ਮੁੱਕਦਾ ਹੁੰਦਾ," ਚਾਚਾ ਹੱਸਦਾ-ਹੱਸਦਾ ਕਹਿ ਗਿਆ। ਮੈਨੂੰ ਚਾਚੇ ਦੀ ਹਾਸੀ ਵਿੱਚ ਆਖੀ ਗੱਲ ਵੀ ਫੱਟਾਂ ਉੱਤੇ ਨੂਣ ਵਾਂਗ ਲੱਗੀ। "ਮਰਦੀ ਮਰਦੀ ਨੂੰ ਤੁਸੀਂ ਮਰਨ ਵੀ ਨਹੀਂ ਦਿੰਦੇ ਹੁੰਦੇ, ਪਤਾ ਏ ਨਾ?" ਚਾਚਾ ਕੁਝ ਨਾ ਬੋਲਿਆ। ਛੋਟੀ ਪੀਪੀ ਮੇਰੇ ਅੱਗੇ ਰੱਖ ਕੇ ਬਹਿ ਗਿਆ। ਮੈਂ ਪੀਪੀ ਖੋਲ੍ਹੀ, ਉਹ ਖੋਏ ਨਾਲ ਭਰੀ ਹੋਈ ਸੀ। ਮੈਂ ਵੇਖ ਕੇ ਹੱਸ ਪਈ। "ਮਰਨ 'ਤੇ ਆਈ, ਤੁਹਾਡੇ ਖੋਏ ਨਾਲ ਨਹੀਂ ਬਚਦੀ।" ਮੈਂ ਨਖ਼ਰੇ ਨਾਲ ਨਾਸਾਂ ਸੁੜਕੀਆਂ। "ਐਵੇਂ ਤੇਰੀ ਮਾਸੀ ਨੇ ਬਣਾ ਦਿੱਤਾ, ਆਂਹਦੀ ਕੁੜੀ ਕੋਲ ਖਾਲੀ ਹੱਥ ਜਾਵੇਂਗਾ।" ਚਾਚਾ ਇੰਨੀ ਆਖ ਕੇ ਬਰੀ ਨਹੀਂ ਹੋ ਸਕਦਾ ਸੀ। ਮਾਸੀ ਨਾਲੋਂ ਕਿਤੇ ਵੱਧ ਹੇਜ ਉਸਦਾ ਆਪਣਾ ਸੀ। ਇਸ ਗੱਲ ਦਾ ਮੈਨੂੰ ਚੰਗੀ ਤਰ੍ਹਾਂ ਅਹਿਸਾਸ ਸੀ। ਵਾਹ ਪੈਣ ਵਾਲੇ ਬੰਦਿਆਂ ਦੇ ਅੰਤঃਕਰਨ ਪੜ੍ਹਨ ਵਿੱਚ ਮੈਂ ਕਿਸੇ ਵੀ ਮਨੋਵਿਗਿਆਨੀ ਨੂੰ ਇੱਕ ਨਹੀਂ ਗਿਣਨ ਦਿੰਦੀ ਸਾਂ। ਜਿੰਦੂ। ਜਿੰਦੂ ਕੋਲ ਮਾਪਿਆਂ ਦੀ ਸੁੱਖ-ਸਾਂਦ ਪੁੱਛੀ। ਸਭ ਰਾਜ਼ੀ-ਖੁਸ਼ੀ ਸਨ। ਤੁਸਾਂ ਆਪਣੇ ਸਾਥੀ ਨਾਲ ਟਰੈਕਟਰ ਵੰਡ ਲਿਆ ਸੀ। ਫੋਕੀ ਸਰਦਾਰੀ ਸ਼ਾਨ ਨੂੰ ਤਿਲਾਂਜਲੀ ਦੇ ਕੇ ਪੂਰਨ ਜੱਟ ਬਣ ਗਏ ਸੀ। ਹੁਣ ਤੁਸੀਂ ਪਹਿਲਾਂ ਵਾਲੇ ਕਰਿਆੜ ਨਹੀਂ ਰਹੇ ਸੀ। ਤੁਹਾਡੇ ਵੱਲੋਂ ਮੈਂ ਬਹੁਤ ਪਰੇਸ਼ਾਨ ਸਾਂ। ਤੁਹਾਡੀ ਆਰਥਿਕਤਾ ਦੀ ਮੈਨੂੰ ਚਿੰਤਾ ਸੀ। ਤੁਸੀਂ ਹੱਕ ਡਾਹ ਕੇ ਪੈਰਾਂ ਉੱਤੇ ਖਲੋ ਗਏ।
ਪਰ ਨਸੀਹਤਾਂ ਦੇਣ ਵਾਲੀ ਚੌੜ-ਚਾਨਣ ਹੋਈ ਪਈ ਸੀ। ਮੈਂ ਹੁਣ ਹਨੇਰੀ ਦਾ ਚੁੱਕਿਆ ਪੱਤਾ ਸਾਂ, ਜਿਸ ਨੂੰ ਆਪ ਨਹੀਂ ਪਤਾ ਹੁੰਦਾ ਕਿੱਥੇ ਡਿੱਗੇਗਾ। ਹਨੇਰੀ ਬਾਹਰਲੇ ਫਾਟਕ ਦਾ ਕੁੰਡਾ ਤੋੜ ਕੇ ਅੰਦਰ ਆ ਵੜੀ। ਬਦਬੂ ਅਤੇ ਖੁਰ-ਖੁਰ ਸ਼ੂਕ ਰਹੀਆਂ ਸਨ। ਡਰ ਤਾਂ ਮੈਨੂੰ ਪਹਿਲੋਂ ਹੀ ਸੀ। ਮੈਂ ਚਾਹੁੰਦੀ ਸਾਂ ਹਾਕੂ ਨੂੰ ਕੁਝ ਆਖਣ ਤੋਂ ਪਹਿਲਾਂ ਚਾਚੇ ਆਏ ਦਾ ਪਤਾ ਲੱਗ ਜਾਵੇ। ਮੈਂ ਉਸ ਨੂੰ ਬਰਾਂਡੇ ਤੋਂ ਬਾਹਰ ਹੀ ਆ ਮਿਲੀ। "ਚਾਚਾ," ਮੈਂ ਆਖਦੀ ਹੀ ਰਹਿ ਗਈ ਜਦ ਤਾੜ ਕਰਦਾ ਥੱਪੜ ਮੇਰੇ ਆ ਵੱਜਾ। ਮੈਂ ਸੰਭਲ ਨਾ ਸਕੀ ਤੇ ਰਾਤ ਰਾਣੀ ਉੱਤੇ ਡਿੱਗ ਪਈ, ਜਿਹੜੀ ਮੱਕੀ ਦੇ ਟਾਂਡੇ ਵਾਂਗ ਟੁੱਟ ਗਈ। "ਯੂ ਕਮਜ਼ਾਤ, ਆਈ ਸੇ, ਜਾਣਾ ਏ ਕਿ ਮਰਨਾ ਏ?" ਹਾਕਮ ਸਿੰਘ ਨੇ ਮੈਨੂੰ ਦੋਹਾਂ ਗੁੱਤਾਂ ਦੋਹੋਂ ਗੁੱਤਾਂ ਤੋਂ ਫੜ ਕੇ ਉਠਾ ਲਿਆ। "ਕਿਉਂ, ਕੀ ਸਲਾਹ ਏ?" "ਨਿਸੰਗ ਮਾਰ ਦੇ, ਜਾਣਾ ਨਹੀਂ।" ਮੈਂ ਕਰਾਰੇ ਬੋਲ ਨਾਲ ਆਖਿਆ। ਮੈਂ ਸਮਝਦੀ ਸਾਂ ਚਾਚੇ ਸਾਹਮਣੇ ਪਣਪਤ ਤਾਂ ਲਾਹ ਹੀ ਗਈ ਹੈ। ਮੇਰੇ ਉੱਤਰ ਵਿੱਚ ਹਾਰ ਤੇ ਰੋਸ ਮਿਲੇ ਹੋਏ ਸਨ। "ਜਾਰਨੀਏ ਸੂਰਨੀਏ, ਨਹੀਂ ਜਾਣਾ, ਖੁਰ।" ਉਸ ਮਾਰਨ ਲਈ ਮੁੱਕਾ ਉਤਾਂਹ ਚੁੱਕਿਆ, ਪਰ ਉਹ ਹੇਠਾਂ ਨਹੀਂ ਆਇਆ। ਚਾਚਾ ਰੋਹ-ਰੋਸ ਨਾਲ ਭਰਿਆ ਹਾਕਮ ਸਿੰਘ ਦਾ ਹੱਥ ਫੜੀ ਖਲੋਤਾ ਸੀ। ਪਤਾ ਨਹੀਂ ਚਾਚਾ ਕਦੋਂ ਬਾਹਰ ਆ ਗਿਆ ਸੀ। "ਹਾਕਮ, ਕੁਝ ਹੋਸ਼ ਕਰ।" ਚਾਚੇ ਦੀ ਆਵਾਜ਼ ਗੁੱਸੇ ਵਿੱਚ ਥਰਥਲਾ ਗਈ। ਪਹਿਲੋਂ ਹਾਕੂ ਡਰ ਗਿਆ, ਫਿਰ ਝੱਟ ਹੀ ਪਛਾਣ ਕੇ ਸ਼ੇਰ ਹੋ ਗਿਆ। "Oh you bloody, I say get out." ਉਸ ਝਿੜਕਾਂ ਮਾਰ ਕੇ ਹੱਥ ਖਿੱਚਦਿਆਂ ਚਾਚੇ ਨੂੰ ਧੱਕਾ ਮਾਰਿਆ। ਚਾਚਾ ਡਿੱਗਣੋਂ ਸੰਭਲ ਗਿਆ। ਮੈਂ ਮੌਕਾ ਸਾਂਭਣ ਲਈ ਦੋਹਾਂ ਦੇ ਵਿਚਕਾਰ ਆ ਗਈ। ਮੇਰਾ ਖ਼ਿਆਲ ਸੀ, ਗੱਲ ਇੱਥੇ ਹੀ ਖ਼ਤਮ ਹੋ ਜਾਵੇਗੀ, ਪਰ ਹਾਕੂ ਨੂੰ ਮਰਦਾਨਗੀ ਵਿਖਾਉਣ ਦਾ ਮਸੀਂ ਮੌਕਾ ਹੱਥ ਲੱਗਾ ਸੀ। ਉਸ ਧੌਲ ਮਾਰ ਕੇ ਮੈਨੂੰ ਪਾਸੇ ਅਗਾਂਹ ਸੁੱਟਿਆ। ਇਸ ਵਾਰ ਚਾਚਾ ਜ਼ਬਤ ਨਾ ਕਰ ਸਕਿਆ। ਉਸ ਜ਼ੋਰ ਨਾਲ ਹਾਕਮ ਸਿੰਘ ਦੇ ਹੂਰਾ ਮਾਰਿਆ। ਸ਼ਰਾਬੀ ਉਸ ਹੀ ਵਿਹੜੇ ਵਿੱਚ ਝਪਾਲ ਪਿਆ। ਮੈਂ ਆਪਣੀ ਸੁੱਟ ਮੈਂ ਆਪਣੀ ਸੱਟ ਭੁੱਲ ਕੇ ਚਾਚੇ ਨੂੰ ਜਾ ਫੜਿਆ, ਪਰ ਉਹ ਆਪਣੇ ਪੈਰਾਂ ਤੋਂ ਅਗਾਂਹ ਨਹੀਂ ਵਧਿਆ। ਮੈਂ ਸਮਝਿਆ ਚਾਚਾ ਲੜਨਾ ਨਹੀਂ ਚਾਹੁੰਦਾ, ਪਰ ਮੇਰੀ ਮਾਰ ਵੀ ਨਹੀਂ ਸਹਿ ਸਕਦਾ। ਹਾਕਮ ਭੁੰਜੇ ਹੱਥ ਲਾ ਕੇ ਉੱਠਿਆ ਤੇ ਚਾਚੇ ਵੱਲ ਨੂੰ ਔਲਿਆ। ਮੈਂ ਦੋਵੇਂ ਬਾਹਾਂ ਅਗਾਂਹ ਨੂੰ ਚੁੱਕ ਕੇ ਖਲੋ ਗਈ। "ਦੇਖ, ਰੱਬ ਦੇ ਵਾਸਤੇ ਰੁਕ ਜਾ, ਲੋਕਾਂ ਨੂੰ ਤਮਾਸ਼ਾ ਨਾ ਵਿਖਾ।" ਮੈਂ ਪਹਿਲੀ ਵਾਰ ਹਾਕਮ ਸਿੰਘ ਅੱਗੇ ਵਾਸਤਾ ਪਾਇਆ। "ਇਸ ਕੁੱਤੇ ਜੱਟ ਨੇ ਮੈਨੂੰ ਮੇਰੇ ਉੱਤੇ ਹੱਥ ਚੁੱਕਿਆ।" "ਤੇਰੀ ਕਮੀਨੇ ਦੀ, ਪਰ੍ਹਾਂ ਹਟ ਜਾ ਕਮਜ਼ਾਤੇ।" ਹਾਕਮ ਸਿੰਘ ਨੇ ਖੱਬੇ ਹੱਥ ਦੀ ਮੇਰੇ ਇੱਕ ਹੋਰ ਧਰ ਦਿੱਤੀ। ਉਹ ਮੁੜ ਸਾਹਮਣੇ ਆਹਮਣੇ-ਸਾਹਮਣੇ ਹੋ ਗਏ। ਚਾਚਾ ਪਿਛਾਂਹ ਹਟ ਗਿਆ, ਹੋਰ ਹਟ ਗਿਆ, ਅਖ਼ੀਰ ਗੁਆਂਢੀਆਂ ਦੀ ਕੰਧ ਨਾਲ ਜਾ ਲੱਗਾ। ਹਾਕੂ ਨੇ ਚਾਚੇ ਦੇ ਸਿਰ ਉੱਪਰ ਇੱਕ ਮੁੱਕਾ ਪੂਰੇ ਜ਼ੋਰ ਨਾਲ ਚਲਾਇਆ। ਚਾਚੇ ਨੇ ਉਹਦੇ ਮੁੱਕੇ ਨੂੰ ਆਪਣੀਆਂ ਬਾਹਾਂ ਅੱਗੇ ਢਾਹ ਲਿਆ।
ਅਤੇ ਹੇਠੋਂ ਇੱਕ ਲੱਤ ਠੋਕ ਦਿੱਤੀ। ਉਹ ਫਿਰ ਲੁੜ੍ਹਕ ਗਿਆ ਤੇ ਛੇਤੀ ਨਾਲ ਉੱਠ ਕੇ ਅੰਦਰ ਨੂੰ ਭੱਜ ਤੁਰਿਆ। ਉਹਦੀ ਹੌਂਕਣੀ ਨਾਲ ਖੁਰ-ਖੁਰ ਵੀ ਦੂਣੀ ਜਾਗ ਪਈ ਸੀ। ਮੈਨੂੰ ਵੀ ਖ਼ਿਆਲ ਆਇਆ ਕਿ ਉਹ ਅੰਦਰੋਂ ਛੁਰੀ ਚੱਕੇਗਾ, ਪਰ ਮੈਂ ਫੁਰਤੀ ਨਾਲ ਉਸ ਦੇ ਬਾਹਰ ਆਉਣ ਤੋਂ ਪਹਿਲਾਂ ਤਖ਼ਤੇ ਭੇੜ ਕੇ ਅਰਲ ਲਾ ਦਿੱਤੀ। ਉਸ ਅੰਦਰੋਂ ਲੱਤਾਂ ਮਾਰ-ਮਾਰ ਤਖ਼ਤੇ ਭੰਨਣੇ ਸ਼ੁਰੂ ਕਰ ਦਿੱਤੇ ਤੇ ਗੰਦੀਆਂ ਗਾਲ੍ਹਾਂ ਬਕਦਾ ਰਿਹਾ। ਚਾਚਾ ਜੀ ਭੈਣੀ ਹਾਲਤ ਵਿੱਚ ਕਾਹਲੇ ਸਾਹ ਲੈ ਰਿਹਾ ਸੀ। ਮੈਂ ਕੋਲ ਜਾ ਕੇ ਦੁੱਖ ਨਾਲ ਆਖਿਆ, "ਚਾਚਾ, ਤੂੰ ਇੱਥੇ ਨਾ ਰਹਿ, ਕਿਸੇ ਸਰਾਂ ਵਿੱਚ ਪੈ ਰਹੀਂ। ਗੁਰਦੁਆਰੇ ਚਲਿਆ ਜਾਵੀਂ। ਮੈਂ ਤੇਰੇ ਖੇਸ ਕੰਧ ਤੋਂ ਲਮਕਾ ਦਿੰਦੀ ਹਾਂ।" ਉਸ ਤੋਂ ਕਿੰਨਾ ਹੀ ਚਿਰ ਕੋਈ ਗੱਲ ਨਾ ਹੋਈ। ਅਖ਼ੀਰ ਨੂੰ ਗੁੱਸਾ ਤੋੜ ਕੇ ਬੋਲਿਆ, "ਮੈਂ ਇਕੱਲਾ ਹੀ ਜਾਵਾਂ?" ਮੈਂ ਜਿੰਦੂ ਦਾ ਭਾਵ ਸਮਝ ਗਈ ਸਾਂ। ਇੱਕ ਪਲ ਚੁੱਪ ਨੇ ਵੀ ਮੈਨੂੰ ਸੁੰਨ ਕਰ ਦਿੱਤਾ। ਮੈਨੂੰ ਵੀ ਕੋਈ ਫ਼ੈਸਲਾ ਕਰਨਾ ਪੈਣਾ ਸੀ। ਕਾਂਬਾ ਮੈਥੋਂ ਇੱਕ ਪਲ ਨਹੀਂ ਹਟਿਆ ਸੀ। ਹਾਕਮ ਦੀ ਕਰਤੂਤ, ਉਹ ਵੀ ਪਿਓ ਵਰਗੇ ਚਾਚੇ ਵਿਰੁੱਧ, ਮੈਂ ਕਿਵੇਂ ਵੀ ਨਹੀਂ ਸਹਿ ਸਕਦੀ ਸਾਂ। ਸ਼ਾਇਦ ਉਹ ਹੋਣੀ ਇਹੋ ਸੀ ਜਿਹੜੀ ਮੈਨੂੰ ਪਹਿਲਾਂ ਬਲੀ ਆਉਂਦੀ ਸੀ। ਇੱਕ ਪਲ ਮੈਂ ਚਾਚੇ ਦੇ ਮੂੰਹ ਵੱਲ ਤੱਕਿਆ। ਚਾਨਣ ਵਿੱਚ ਭਖਿਆ ਚਿਹਰਾ ਮੇਰੇ ਕੋਲੋਂ ਕੋਈ ਫ਼ੈਸਲਾ ਮੰਗਦਾ ਸੀ। ਹਾਏ ਰੱਬਾ, ਮੈਂ ਕੀ ਕਰਾਂ? "ਕੋਈ ਨਾ ਚਾਚਾ, ਜੋ ਸਹਿ ਲਿਆ, ਸਹਿ ਲਿਆ। ਕੱਲ੍ਹ ਸ਼ਾਮ ਦੀ ਗੱਡੀ ਦੀਪ ਨੂੰ ਬਰਨਾਲੇ ਲੈ ਆਵੀਂ। ਮੈਂ ਹੁਣ ਇੱਥੇ ਰਹਿਣ ਵਾਲੀ ਗੱਲ ਨਹੀਂ ਰਹੀ।" ਮੈਂ ਕੰਬਦੇ ਹੱਥਾਂ ਨਾਲ ਚਾਚੇ ਦਾ ਡੌਲਾ ਘੁੱਟ ਲਿਆ। "ਤੂੰ ਤੜਕੇ ਦੀ ਗੱਡੀ ਹੀ ਚਲਿਆ ਜਾਵੀਂ।" "ਤੂੰ ਹੁਣੇ ਚੱਲ, ਕਸਾਈ ਤੈਨੂੰ ਮਾਰ ਦੇਊਗਾ।" ਚਾਚੇ ਦੇ ਬੋਲ ਕੰਬ ਰਹੇ ਸਨ। "ਨਹੀਂ, ਇਉਂ ਠੀਕ ਨਹੀਂ। ਮੈਂ ਕੱਲ੍ਹ ਆਵਾਂਗੀ।" ਮੈਂ ਚਾਚੇ ਨੂੰ ਯਕੀਨ ਕਰਵਾਇਆ। ਕੰਧ ਦੇ ਬਾਹਰ ਰੁਕੀ। "ਮੈਂ ਖੇਸ ਵਗਾਂਦੀ ਹਾਂ, ਨਹੀਂ ਤਾਂ ਪਾਲੇ ਹੀ ਮਰ ਜਾਵੇਂਗਾ।" ਜਿੰਦੂ ਮੈਨੂੰ ਛੱਡ ਕੇ ਨਹੀਂ ਜਾਣਾ ਚਾਹੁੰਦਾ ਸੀ, ਪਰ ਇਸ ਭੈੜੀ ਹਾਲਤ ਵਿੱਚ ਰੱਖਦੀ ਕਿਸ ਤਰ੍ਹਾਂ? ਚਾਚੇ ਨੂੰ ਬਾਹਰ ਕਰਕੇ ਫਾਟਕ ਦੇ ਟੁੱਟੇ ਕੁੰਡੇ ਨੂੰ ਮੋਰੀ ਵਿੱਚ ਫਸਾਇਆ। ਉਹ ਪਹਿਲਾਂ ਵੀ ਲਹਿ ਜਾਂਦਾ ਸੀ। ਹਾਕਮ ਅੰਦਰ ਚੀਕ-ਚੀਕ ਸ਼ਾਂਤ ਹੋ ਚੁੱਕਾ ਸੀ। ਸ਼ਾਇਦ ਦੋ ਖਾ ਕੇ ਉਹਦੀ ਸ਼ਰਾਬ ਲਹਿ ਗਈ ਸੀ। ਮੈਂ ਅਰਲ ਲਾ ਦਿੱਤੀ। ਉਹ ਬਾਹਰ ਨਿਕਲਦਾ ਹੀ ਮੇਰੇ ਉੱਤੇ ਝਪਟ ਪਿਆ। "ਚਾਚਾ ਉੱਠ ਗਿਆ ਏ, ਹੁਣ ਖਰੂਦ ਕਰਨ ਦਾ ਕੋਈ ਫ਼ਾਇਦਾ ਨਹੀਂ।" ਮੈਂ ਰੋਕਣ ਅਤੇ ਸਮਝਾਉਣ ਦਾ ਯਤਨ ਕੀਤਾ। "ਪਾਸੇ ਹਟ ਹਰਾਮਜ਼ਾਦੀ।" ਛੁਰੀ ਉਹਦੇ ਸੱਜੇ ਹੱਥ ਲਿਸ਼ਕ ਰਹੀ ਸੀ। "ਮੇਰਾ ਯਕੀਨ ਕਰ, ਮੈਂ ਤੋਰ ਕੇ ਫਾਟਕ ਮਾਰ ਆਈ ਹਾਂ।" ਉਸ ਖੁਰ-ਖੁਰ ਕਰਦਿਆਂ ਤੇ ਗਾਲ੍ਹਾਂ ਬਕਦਿਆਂ ਸਾਰੇ ਵਿਹੜੇ ਵਿੱਚ ਗੇੜਾ ਦਿੱਤਾ, ਫਿਰ ਗੁਸਲਖ਼ਾਨੇ ਚਲਾ ਗਿਆ। ਮੈਂ ਡੱਬੀਆਂ ਵਾਲਾ ਖੇਸ ਚੁੱਕ ਕੇ ਕੰਧ ਤੋਂ ਲਮਕਾ ਦਿੱਤਾ। ਉਹ ਬਾਹਰੋਂ ਕਿਸੇ ਖਿੱਚ ਲਿਆ। ਮੈਂ ਅੰਦਰ ਆ ਕੇ ਹਾਕੂ ਦੀ ਉਡੀਕ ਕਰਨ ਲੱਗ ਪਈ। ਉਸ ਨੇ ਆ ਕੇ ਰੋਅਬ ਜਮਾਉਣਾ ਸ਼ੁਰੂ ਕਰ ਦਿੱਤਾ। "ਰੋਟੀ ਲਿਆਵਾਂ?" ਮੈਂ ਫ਼ਿਜ਼ਾ ਬਦਲ ਲੈਣਾ ਚਾਹੁੰਦੀ ਸਾਂ। "ਨਹੀਂ, ਵੇਖ ਲੈ ਆਪਣੇ ਸਾਊ ਮਾਪੇ।" ਮੈਂ ਜਾਚਿਆ, ਉਸ ਦੀ ਹੋਸ਼ ਥੋੜ੍ਹੀ ਵੱਲ ਹੋ ਗਈ ਹੈ। "ਤੁਹਾਡੀ ਇੰਤਹਾ ਵੀ ਵੇਖ ਲਈ। ਕੋਈ ਪ੍ਰਾਹੁਣਿਆਂ ਦੀ ਵੀ ਸ਼ਰਮ ਨਹੀਂ ਰੱਖਦਾ ਹੁੰਦਾ।" "ਸ਼ਰਮ-ਸ਼ੁਰਮ ਦੀ ਗੱਲ ਕੋਈ ਨਹੀਂ। ਇੱਥੇ ਸ਼ਰਮਾਂ ਲਾਹ ਸ਼ਰਮਾਂ ਨਾਲ ਆਈ ਸੇ ਗੁਜ਼ਾਰੇ ਨਹੀਂ ਹੋਣੇ। ਰਹਿਣਾ ਏ ਤਾਂ ਦਿੱਲੀ ਜ਼ਰੂਰ ਜਾਣਾ ਪਵੇਗਾ। ਨਹੀਂ ਤਾਂ। ਉਸ ਆਪਣੇ ਵੱਲੋਂ ਅਧੂਰੀ ਗੱਲ ਪੂਰੀ ਹੋਈ ਸਮਝ ਕੇ ਵਿਚਾਲੇ ਛੱਡ ਦਿੱਤੀ। ਨਹੀਂ ਤਾਂ ਅੱਛਾ। ਉਹ ਮੇਰੇ ਮਨ ਨੇ ਫ਼ੈਸਲਾ ਕਰ ਲਿਆ। ਮੇਰੇ ਵਿੱਚ ਫ਼ੈਸਲਾਕੁਨ ਦ੍ਰਿੜ੍ਹਤਾ ਆ ਗਈ। ਕੀ ਬਿੱਲੋ? ਉਹਦੀ ਜਾਨਣ ਤਾਂਘ ਨੂੰ ਪੁਰਾਣਾ ਜ਼ੰਗ ਲੱਗ ਗਿਆ ਹੋਇਆ ਸੀ। ਤੁਹਾਡੀ ਬਿੱਲੋ ਹਮੇਸ਼ਾ ਲਈ ਮਰ ਗਈ। ਮੇਰੇ ਬੋਲ ਵਿੱਚ ਫ਼ਰਕ ਪੈ ਗਿਆ ਸੀ। ਮੈਂ ਤੇਰੀ ਨੂੰ ਤੁਹਾਡੀ ਸ਼ਬਦ ਵਿੱਚ ਬਦਲ ਦਿੱਤਾ ਸੀ। ਜਿਵੇਂ ਮੇਰੇ ਅੰਦਰਲੀ ਸੱਚੀ ਨਾਰੀ ਬੋਲ ਪਈ ਸੀ। ਹਾਕਮ ਸਿੰਘ ਨੂੰ ਦਬਾਅ ਦਿੰਦੀ ਏਂ। ਦਬਾਅ ਤਾਂ ਮੈਂ ਉਹਨਾਂ ਸੂਰਾਂ ਦਾ ਨਹੀਂ ਝੱਲਿਆ। ਉਹਦਾ ਇਸ਼ਾਰਾ ਗੁਰਲਾਲ ਹੋਰਾਂ ਵੱਲ ਸੀ। ਦਬਾਅ ਦੇਣ ਦੀ ਗੱਲ ਨਹੀਂ। ਮੈਂ ਮਰਨ ਤੋਂ ਪਹਿਲਾਂ ਸੋਚਦੀ ਆਂ ਤੁਹਾਡਾ ਕਰਜ਼ਾ ਰਹਿ ਨਾ ਗਿਆ ਹੋਵੇ। ਅਸਲ ਵਿੱਚ ਮੈਨੂੰ ਹਾਕਮ ਸਿੰਘ ਉੱਤੇ ਹਾਲੇ ਵੀ ਤਰਸ ਆ ਰਿਹਾ ਸੀ। ਮੈਂ ਉਸ ਨੂੰ ਵਿਅੰਗ ਨਾਲ ਨਹੀਂ ਆਖਿਆ ਸੀ। ਖੁਰ, ਬੇਸ਼ੱਕ ਨਹੀਂ, ਤੂੰ ਮੇਰੇ ਕਿਸੇ ਕੰਮ ਦੀ ਨਹੀਂ। ਉਸ ਦੇ ਅੰਦਰ ਦੋ ਚੀਤੀਆਂ ਹੀ ਨਹੀਂ, ਕਈ ਚੀਤੀਆਂ ਪਲਸੱਟੇ ਮਾਰ ਰਹੀਆਂ ਸਨ। ਤੂੰ ਮੇਰਾ ਕੁਝ ਨਹੀਂ ਦੇਣਾ। ਤੂੰ ਜਾ ਸਕਦੀ ਏਂ। ਤੈਨੂੰ ਆਜ਼ਾਦ ਕੀਤਾ। ਉਸ ਦੀ ਆਕੜ ਹਾਕਮੀ ਵਿੱਚ ਬਾਦਸ਼ਾਹੀ ਠਾਠ ਸੀ। ਉਹ ਤਾਂ ਤੁਹਾਡੀ ਮਿਹਰਬਾਨੀ। ਤੁਹਾਡਾ ਪੰਜ ਸੌ ਹਾਲੇ ਵੀ ਬਚਦਾ ਏ। ਬੈਂਕ ਅਕਾਊਂਟ ਮੇਰੀ ਜ਼ਮੀਰ ਨੂੰ ਚੁੱਭ ਰਿਹਾ ਸੀ। ਮੈਂ ਬਾਕੀ ਬਚਦੀ ਰਕਮ ਹੀ ਉਸ ਦੇ ਮੱਥੇ ਮਾਰਨਾ ਚਾਹੁੰਦੀ ਸਾਂ। ਆਈ ਸੇ, ਉਹ ਤੂੰ ਲਿਜਾ ਸਕਦੀ ਏਂ। ਤੂੰ ਕੀ ਸਮਝੇਂਗੀ ਕਿਸੇ ਸਰਦਾਰ ਨਾਲ ਵਾਹ ਪਿਆ ਸੀ। ਉਸ ਛੁਰੀ ਨੂੰ ਖੱਬੀ ਤਲੀ ਉੱਤੇ ਇੱਧਰੋਂ-ਉੱਧਰੋਂ ਫੇਰਿਆ, ਜਿਵੇਂ ਉਸਤਰਾ ਪਟਾਸ ਉੱਤੇ ਲਾਈਦਾ ਹੈ। ਸ਼ਾਇਦ ਉਹਦਾ ਸੰਕੇਤ ਸੀ, ਦੇਖ ਤੈਨੂੰ ਹਲਾਲ ਨਹੀਂ ਕੀਤਾ, ਇਹ ਸਿਰਫ਼ ਤੇਰੇ ਨਾਲ ਹੀ ਰਿਆਇਤ ਹੈ। ਮੈਂ ਸੋਚਿਆ ਇਸ ਤੋਂ ਅਗਾਂਹ ਗੱਲ ਨਹੀਂ ਵਧਾਉਣੀ ਚਾਹੀਦੀ। ਸੁਧਰੀ ਵਿਗੜ ਵੀ ਸਕਦੀ ਹੈ। ਚਲੀ ਜਾਣ ਦੇ ਖ਼ਿਆਲ ਨਾਲ ਮੇਰੇ ਅੰਦਰੋਂ ਇੱਕ ਚੀਸ ਉੱਠੀ। ਮੈਂ ਹਰ ਜਜ਼ਬੇ ਨੂੰ ਦਬਾ ਕੇ ਮੁੜ ਬੋਲ ਪਈ। ਦੇਖੋ, ਜਦੋਂ ਮੈਂ ਚਲੀ ਹੀ ਜਾਣਾ ਹੈ, ਕੁਝ ਆਖਣ ਦਾ ਅਧਿਕਾਰ ਵੀ ਨਹੀਂ ਰੱਖਦੀ। ਪਰ ਓਪਰੇ ਬੋਲ ਵਜੋਂ ਸੁਣੋ, ਜਗਜੀਤ ਨੂੰ ਲੈ ਆਉਣਾ, ਬੱਚਿਆਂ ਨੂੰ ਚੰਗੇ ਮਨੁੱਖ ਬਣਾਉਣਾ, ਪੁਰਾਣੇ ਰਾਹ ਨੂੰ ਜ਼ਰੂਰ ਤਿਆਗ ਦੇਣਾ ਮੇਰੀ ਆਖ਼ਰੀ ਬੇਨਤੀ ਹੈ। ਮੈਂ ਸਿੱਖਿਆ ਨਹੀਂ ਚਾਹੁੰਦਾ। ਤੂੰ ਹੁਣੇ ਜਾ ਸਕਦੀ ਏਂ। ਉਹ ਖਿਝ ਪਿਆ, ਚੀਕ ਪਿਆ। ਉਹਦੇ ਅੰਦਰੋਂ ਕੋਈ ਝੱਲ ਉੱਠ ਖੜੋਤਾ ਸੀ। ਇਹ ਵੀ ਸੰਭਵ ਹੈ ਉਹਦਾ ਕੋਈ ਜ਼ਖ਼ਮ ਉੱਚੜ ਗਿਆ ਹੋਵੇ। ਸ਼ਾਇਦ ਉਹ ਮੈਨੂੰ ਬਾਹਰ ਕੱਢ ਕੇ ਰੋਣਾ ਚਾਹੁੰਦਾ ਸੀ। ਮੈਂ ਸਭ ਠੀਕ ਕਰ ਲਵਾਂਗਾ। ਨਾ ਵੀ ਕਰਾਂ, ਤੈਨੂੰ ਕੀ? ਮੇਰੀਆਂ ਅੱਖਾਂ, ਮੂੰਹ, ਦਿਲ, ਦਿਮਾਗ਼, ਗੱਲ ਕੀ ਹਰ ਥਾਂ ਹੋਣੀ ਦੀਆਂ ਹਜ਼ਾਰਾਂ ਨੌਂਦਰਾਂ ਖੁੱਭ ਕੇ ਰਹਿ ਗਈਆਂ। ਈਸਾ ਸੂਲੀ ਚੜ੍ਹ ਚੁੱਕਾ ਸੀ। ਮਰੀਅਮ ਜੱਲਾਦਾਂ ਲਈ ਸੁਖੀ ਜੀਵਨ ਦੀਆਂ ਅਰਦਾਸਾਂ ਕਰ ਰਹੀ ਸੀ। ਪਰ ਉਸ ਦੀਆਂ ਅਰਦਾਸਾਂ ਵੀ ਮਿੱਧੀਆਂ-ਕੁਚਲੀਆਂ ਜਾ ਰਹੀਆਂ ਸਨ। ਇਉਂ ਜਾਪਦਾ ਸੀ ਜਿਵੇਂ ਮੇਰੇ ਕਾਰਨ ਹੀ ਸਭ ਠੀਕ ਨਹੀਂ ਹੋ ਰਿਹਾ ਸੀ। ਹਉਕਾ ਹਿੱਕ 'ਚ ਸਾਂਭੀ ਕਮਰਿਓਂ ਬਾਹਰ ਆ ਗਈ। ਚੁੱਪ ਦੀਆਂ ਸੂਆਂ ਮੇਰੇ ਸਿਰ ਵਿੱਚ ਟੁੱਟੀਆਂ ਪਈਆਂ ਸਨ। ਦੁਚਿੱਤੀਆਂ ਅਤੇ ਦੁਬਿਧਾ ਨੂੰ ਪਿਛਾਂਹ ਛੱਡਦੀ ਮੈਂ ਚੁਬਾਰੇ ਦੀਆਂ ਪੌੜੀਆਂ ਚੜ੍ਹ ਰਹੀ ਸਾਂ। ਧੰਨਵਾਦ।